ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਮਸਾਲੇਦਾਰ ਖੱਟਾ ਮਿੱਠਾ ਪੇਠਾ, ਗੁੜ ਵਾਲਾ ਪੇਠਾ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਇਸ ਤਰ੍ਹਾਂ ਬਣਾਓਗੇ ਤਾਂ ਸਾਰੇ ਉਂਗਲੀਆਂ ਚੱਟਦੇ ਰਹਿ ਜਾਣਗੇ, ਇੰਨਾ ਜ਼ਿਆਦਾ ਸਵਾਦ ਬਣਦਾ ਹੈ। ਇੱਕ ਵਾਰੀ ਇਸ ਤਰ੍ਹਾਂ ਬਣਾ ਲਿਆ, ਹਲਵਾਈ ਨੂੰ ਆ ਜਿਹੜੇ ਸਾਰੇ ਭੁੱਲ ਜਾਣਗੇ, ਇਹ ਸੋਚਣਗੇ ਕਿ ਹਲਵਾਈ ਨੇ ਬਣਾਇਆ, ਇੰਨਾ ਜ਼ਿਆਦਾ ਸਵਾਦ ਬਣਦਾ ਹੈ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਛੋਟਾ ਪੇਠਾ ਲੈ ਲਿਆ ਹੈ। ਪੇਠਾ ਬਾਹਲਾ ਵੱਡਾ ਨਾ ਲਿਓ, ਛੋਟਾ ਹੀ ਲਿਓ, ਫਿਰ ਬਹੁਤ ਵਧੀਆ ਬਣਦਾ ਇਹ, ਜ਼ਿਆਦਾ ਵਧੀਆ ਹੁੰਦਾ। ਇਹਦੇ ਵਿੱਚ ਬੀਜ ਵਗੈਰਾ ਵੀ ਹੈ ਜਿਹੜੇ ਘੱਟ ਹੁੰਦੇ ਆ। ਇਹ 1 ਕਿਲੋ ਦੇ ਕਰੀਬ ਜਿਹੜਾ ਪੇਠਾ ਹੈਗਾ, ਇਹਦੇ ਵਿੱਚੋਂ ਬਹੁਤ ਸੋਹਣਾ ਕੱਚਾ ਕੱਚਾ ਪੇਠਾ ਪਿਆ ਹੈ। ਤੁਸੀਂ ਦੇਖ ਸਕਦੇ ਹੋ ਬੀਜ ਵੀ ਹੈਗੇ ਆ, ਪਰ ਓਨੇ ਜ਼ਿਆਦਾ ਮੋਟੇ ਮੋਟੇ ਬੀਜ ਨਹੀਂ ਹੈਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਤੇ ਧੋਣ ਤੋਂ ਪਹਿਲਾਂ ਮੈਂ ਅੱਧਾ ਘੰਟਾ ਪਾਣੀ ਦੇ ਵਿੱਚ ਰੱਖਤਾ ਸੀਗਾ। ਇਸ ਤਰ੍ਹਾਂ ਹੁੰਦਾ ਹੈ ਕਿ ਬਾਹਰ ਦੀਆਂ ਜਿਹੜੀਆਂ ਸਬਜ਼ੀਆਂ ਹੁੰਦੀਆਂ ਨੇ, ਉਹਨਾਂ ਨੂੰ ਦਵਾਈਆਂ ਵਗੈਰਾ ਲੱਗੀਆਂ ਹੁੰਦੀਆਂ ਨੇ ਤੇ ਪਾਣੀ ਦੇ ਵਿੱਚ ਰੱਖ ਦਿਓ, ਦਵਾਈਆਂ ਦਾ ਅਸਰ ਘੱਟ ਹੋ ਜਾਂਦਾ ਹੈ। ਜੇ ਘਰ ਦੀ ਸਬਜ਼ੀ ਆ ਤੇ ਫਿਰ ਤਾਂ ਬਹੁਤ ਹੀ ਜ਼ਿਆਦਾ ਵਧੀਆ। ਜਿਹੜੇ ਬੀਜ ਵਾਲਾ ਪਾਰਟ ਆ, ਉਹ ਆਪਾਂ ਹਟਾ ਦੇਵਾਂਗੇ। ਜੇ ਤਾਂ ਹਾਰਡ ਛਿਲਕੇ ਵਾਲਾ ਪੇਠਾ ਹੈ, ਫਿਰ ਤਾਂ ਤੁਸੀਂ ਉਹਨੂੰ ਜਿਹੜਾ ਛਿਲਕਾ ਹਟਾ ਦੇਵੋ। ਜੇ ਛਿਲਕਾ ਸੌਫਟ ਆ, ਫਿਰ ਛਿਲਕਾ ਨਾ ਹਟਾਓ, ਛਿਲਕੇ ਨਾਲ ਬਹੁਤ ਹੀ ਸਵਾਦ ਬਣਦਾ ਹੈ। ਇਸ ਤਰ੍ਹਾਂ ਆਪਾਂ ਥੋੜ੍ਹੇ ਮੋਟੇ ਪੀਸ ਕੱਟ ਲਏ ਆ। ਦੂਜੀ ਸਾਈਡ ਤੇ ਕੜਾਹੀ ਲੈ ਲਈ ਆ, ਸਰ੍ਹੋਂ ਦੇ ਤੇਲ ਦੇ ਵਿੱਚ ਬਣਾਵਾਂਗੇ। ਇਹ ਕਰੇਲਿਆਂ ਵਾਲਾ ਤੇਲ ਸੀਗਾ ਬਚਿਆ ਹੋਇਆ, ਇਸ ਲਈ ਇਹਦੇ 'ਚ ਕਾਲੇ ਜਿਹੇ ਦਾਣੇ ਨੇਗੇ। ਤੇ ਸਰ੍ਹੋਂ ਦਾ ਤੇਲ ਆਪਾਂ ਪਾ ਲਿਆ, ਡੇਢ ਕੁ ਕੜਛੀ ਪਾ ਲਿਆ। ਹੁਣ ਆਪਾਂ ਖੜੇ ਮਸਾਲੇ ਲਏ ਨੇਗੇ, ਦੋ ਤੇਜ਼ ਪੱਤਾ, ਇੱਕ ਵੱਡੀ ਇਲਾਇਚੀ, ਥੋੜ੍ਹੇ ਜਿਹੇ ਲੌਂਗ ਨੇਗੇ ਤੇ ਦਾਲਚੀਨੀ ਦਾ ਟੁਕੜਾ ਏ। ਤੁਸੀਂ ਚਾਹੋ ਛੋਟੀ ਇਲਾਇਚੀ ਵੀ ਪਾ ਸਕਦੇ ਹੋ, ਕਾਲੀ ਮਿਰਚ ਵੀ। ਤੇ ਹੁਣ ਆਪਾਂ ਇਹਦੇ ਵਿੱਚ ਜ਼ੀਰਾ ਪਾ ਦੇਵਾਂਗੇ ਅੱਧਾ ਕੁ ਚਮਚ ਲੋੜ ਅਨੁਸਾਰ, ਤੇ 1 ਚਮਚ ਆਪਾਂ ਮੇਥੀ ਦਾਣਾ ਪਾਇਆ, ਛੋਟਾ 1 ਚਮਚ ਮੇਥੀ ਦਾਣਾ ਪਾਇਆ। ਪੇਠੇ ਦੇ ਵਿੱਚ ਮੇਥੀ ਦਾਣਾ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ। ਕੱਟਿਆ ਹੋਇਆ ਆਪਾਂ ਲਸਣ ਤੇ ਕੱਟੀਆਂ ਹੋਈਆਂ ਮਿਰਚਾਂ ਪਾਵਾਂਗੇ। ਤੇ ਪਹਿਲਾਂ ਤੇਲ ਨੂੰ ਬਿਲਕੁਲ ਗਰਮ ਕਰ ਲੈਣਾ, ਫਿਰ ਕੜੱਤਣ ਨਹੀਂ ਰਹਿੰਦੀ ਹੈਗੀ ਤੇਲ ਦੀ। ਉਸ ਤੋਂ ਬਾਅਦ ਗੈਸ ਦੀ ਫਲੇਮ ਥੋੜ੍ਹੀ ਲੋ ਕਰ ਦੇਣੀ ਆ ਤਾਂ ਕਿ ਆਪਣੇ ਮਸਾਲੇ ਸੜਨ ਨਾ ਤੇ ਚੰਗੀ ਤਰ੍ਹਾਂ ਫਲੇਵਰ ਇਹਨਾਂ ਦਾ ਤੇਲ ਦੇ ਵਿੱਚ ਆ ਜਾਵੇ। ਹੁਣ ਆਪਾਂ ਦੋ ਕੱਟੇ ਹੋਏ ਨਾਰਮਲ ਸਾਈਜ਼ ਦੇ ਪਿਆਜ਼ ਆ ਜਿਹੜੇ ਪਾ ਦੇਵਾਂਗੇ। ਇਹਨਾਂ ਨੂੰ ਲਾਈਟ ਜਿਹਾ ਗੋਲਡਨ ਹੋਣ ਤੱਕ ਆਪਾਂ ਪਕਾ ਲਵਾਂਗੇ। ਇਹ ਲਾਈਟ ਗੋਲਡਨ ਆਪਣੇ ਹੋ ਗਏ ਆ, ਬਹੁਤੇ ਜ਼ਿਆਦਾ ਨਹੀਂ ਪਕਾਉਣੇ ਹੈਗੇ, ਬਸ ਇੰਨਾ ਕੁ ਪਕਾਉਣੇ ਆ। ਆਪਾਂ ਇਹਦੇ ਵਿੱਚ ਧਨੀਏ ਦਾ ਪਾਊਡਰ ਪਾਇਆ ਏ ਤੇ ਗਰਮ ਮਸਾਲਾ ਪਾਇਆ ਏ। 1 ਚਮਚ ਧਨੀਆ ਪਾਊਡਰ, ਪੌਣਾ ਕੁ ਚਮਚ ਆ ਜਿਹੜਾ ਗਰਮ ਮਸਾਲਾ ਪਾ ਦਿੱਤਾ ਏ। ਤੇ ਗੈਸ ਦੀ ਫਲੇਮ ਇਸ ਟਾਈਮ ਤੇ ਵੀ ਲੋ ਆ ਤਾਂ ਕਿ ਮਸਾਲੇ ਨਾ ਸੜਨ। ਸਵਾਦ ਅਨੁਸਾਰ ਇਹਦੇ ਵਿੱਚ ਆਪਾਂ ਜਿਹੜਾ ਨੂਣ ਆ ਉਹ ਐਡ ਕਰ ਦੇਵਾਂਗੇ। ਹੁਣ ਆਪਾਂ ਇਹਦੇ ਵਿੱਚ ਪੌਣਾ ਕੁ ਚਮਚ ਚਾਟ ਮਸਾਲਾ ਪਾਇਆ, ਤੁਸੀਂ ਆਮਚੂਰ ਦਾ ਪਾਊਡਰ ਵੀ ਪਾ ਸਕਦੇ ਹੋ। 1 ਚਮਚ ਹਲਦੀ ਦਾ ਪਾਇਆ ਹੈ। ਆਮਚੂਰ ਜਾਂ ਚਾਟ ਮਸਾਲਾ ਪਾਉਣ ਨਾਲ ਖੱਟਾ ਮਿੱਠਾ ਜਿਹਾ ਟੇਸਟ ਬਹੁਤ ਸਵਾਦ ਟੇਸਟ ਆਉਂਦਾ ਏ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਦੇਗੀ ਮਿਰਚ ਪਾ ਦੇਵਾਂਗੇ 1 ਚਮਚ ਛੋਟਾ, ਤੇ ਇਹਨੂੰ ਵੀ ਚੰਗੀ ਤਰ੍ਹਾਂ ਪਕਾ ਲਵਾਂਗੇ। ਗੈਸ ਦੀ ਫਲੇਮ ਤੁਸੀਂ ਹਾਈ ਨਹੀਂ ਰੱਖਣੀ ਹੈਗੀ, ਫਿਰ ਆ ਜਿਹੜਾ ਮਸਾਲੇ ਸੜ ਜਾਣਗੇ। ਇੱਕ ਵੱਡਾ ਟਮਾਟਰ ਸੀਗਾ, ਉਹਦੀ ਪਿਊਰੀ ਆਪਾਂ ਪਾਵਾਂਗੇ। ਟਮਾਟਰ ਦੀ ਪਿਊਰੀ ਹੀ ਪਾਉਣੀ ਆ ਤੁਸੀਂ, ਟਮਾਟਰ ਕੱਟ ਕੇ ਨਹੀਂ ਪਾਉਣਾ ਹੈਗਾ। ਇਹਦੇ ਨਾਲ ਸਬਜ਼ੀ ਦਾ ਫਲੇਵਰ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਤੇ ਇਹਨੂੰ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਮਸਾਲਾ ਆਪਣਾ ਘੀ ਨਹੀਂ ਛੱਡ ਦਿੰਦਾ ਹੈਗਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ, ਇੱਕ ਡਲੀ ਗੁੜ ਦੀ ਪਾਈ ਆ ਮੈਂ। 1 ਕਿਲੋ ਪੇਠੇ ਦੇ ਵਿੱਚ 25 ਗ੍ਰਾਮ ਜਿਹੜਾ ਗੁੜ ਪੈ ਜਾਂਦਾ ਹੈ, 25 ਕੁ ਗ੍ਰਾਮ ਗੁੜ ਹੋਊਗਾ ਅੰਦਾਜ਼ੇ ਦੇ ਨਾਲ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਗੁੜ ਆ ਜਿਹੜਾ ਤੁਸੀਂ ਕੱਦੂਕਸ ਕਰਕੇ ਜਾਂ ਤੋੜ ਕੇ ਵੀ ਪਾ ਸਕਦੇ ਹੋ, ਵੈਸੇ ਇਹਦੇ ਵਿੱਚ ਘੁਲ ਹੀ ਜਾਊਗਾ। ਆਪਾਂ ਇੱਕ ਕੌਲੀ ਪਾਣੀ ਦੀ ਪਾ ਲਈ ਹੈ ਤੇ ਗੁੜ ਘੁਲਣ ਤੱਕ ਇਹਨੂੰ ਪਕਾ ਲਵਾਂਗੇ, ਤੇ ਨਾਲੇ ਜਿਹੜੀ ਘਿਓ ਆ, ਇਹ ਗਰੇਵੀ ਘਿਓ ਵੀ ਆ ਛੱਡ ਦੂਗੀ ਤੇ ਮਸਾਲੇ ਵੀ ਆਪਸ 'ਚ ਰਸ ਮਿਸ ਜਾਣਗੇ, ਮਸਾਲਿਆਂ ਦਾ ਟੇਸਟ ਆ ਜਾਊਗਾ ਇਹਦੇ ਵਿੱਚ। ਜਦੋਂ ਇਹ ਬਿਲਕੁਲ ਘਿਓ ਛੱਡ ਗਿਆ ਤੇ ਗੁੜ ਆਪਣਾ ਪਿਘਲ ਗਿਆ, ਉਸ ਟਾਈਮ ਤੇ ਆਪਾਂ ਇਹਦੇ ਵਿੱਚ ਪੇਠਾ ਹੈ ਜਿਹੜਾ ਪਾ ਦੇਵਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਮੈਂ ਪੇਠੇ ਦੇ ਪੀਸ ਥੋੜ੍ਹੇ ਵੱਡੇ ਰੱਖੇ ਨੇ, ਇੱਦਾਂ ਹੀ ਬਹੁਤ ਸਵਾਦ ਲੱਗਦੇ ਨੇਗੇ ਇਸ ਤਰ੍ਹਾਂ, ਬਾਹਲੇ ਛੋਟੇ ਪੀਸ ਘੁਲ ਜਾਂਦੇ ਨੇ। ਇਸ ਤਰ੍ਹਾਂ ਖੜ੍ਹਾ ਖੜ੍ਹਾ ਜਿਹਾ ਪੇਠਾ ਬਹੁਤ ਵਧੀਆ ਲੱਗਦਾ ਹੈ, ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੈ। ਤੇ ਇਹਨੂੰ ਆਪਾਂ ਲੋ ਮੀਡੀਅਮ ਫਲੇਮ ਤੇ ਪਕਾ ਲਵਾਂਗੇ। ਲਾਈਟ ਵੀ ਹੈ ਜਿਹੜੀ ਚਲੀ ਗਈ ਹੈ, ਇਸ ਲਈ ਇੰਨਾ ਕਾਲਾ ਦਿਖ ਰਿਹਾ ਹੈ, ਬਿਲਕੁਲ ਵੀ ਲਾਈਟ ਨਹੀਂ ਹੈਗੀ, ਫੋਨ ਦੀ ਲਾਈਟ ਚਲਾ ਕੇ ਆਪਾਂ ਉਹ ਕੀਤਾ ਹੈ। ਪੇਠਾ ਆਪਣਾ ਪੱਕਣਾ ਸ਼ੁਰੂ ਹੋ ਗਿਆ, ਕੁਛ ਕੁ ਪੇਠਾ ਆਪਣਾ ਜਿਹੜਾ ਪੱਕ ਗਿਆ ਹੈ ਤੇ ਥੋੜ੍ਹੀ ਦੇਰ ਲਈ ਆਪਾਂ ਮੀਡੀਅਮ ਟੂ ਲੋ ਫਲੇਮ ਤੇ ਮੈਂ ਪਕਾਇਆ ਹੈ ਇਹਦੇ ਵਿੱਚ। ਫਿਰ ਪਾਣੀ ਦੀ ਮਾਤਰਾ ਦੀ ਘੱਟ ਜ਼ਰੂਰਤ ਪੈਂਦੀ ਹੈ। ਜੇ ਤੁਸੀਂ ਹਾਈ ਫਲੇਮ ਤੇ ਪਕਾਓਗੇ ਫਿਰ ਪਾਣੀ ਜ਼ਿਆਦਾ ਪੈ ਜਾਊਗਾ ਤੇ ਟੇਸਟ ਘੱਟ ਵਧੀਆ ਹੁੰਦਾ ਹੈ। ਜੇ ਤੁਸੀਂ ਲੋ ਫਲੇਮ ਤੇ ਪਕਾਓਗੇ, ਪਾਣੀ ਘੱਟ ਪਾਓਗੇ ਤੇ ਫਲੇਵਰ ਆ ਜਿਹੜਾ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਪੇਠਾ ਇਹ ਜਿਹੜਾ ਆਪਣਾ ਬਿਲਕੁਲ ਬਣ ਕੇ ਤਿਆਰ ਹੋ ਗਿਆ। ਪੇਠੇ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਆ। ਤੁਸੀਂ ਚਾਹੋ ਇਹਦੇ ਵਿੱਚ ਧਨੀਆ ਜਿਹੜਾ ਉਹ ਵੀ ਐਡ ਕਰ ਸਕਦੇ ਹੋ। ਤੇ ਇਹਨੂੰ ਆਪਾਂ ਸਰਵ ਕਰ ਲਿਆ। ਰੋਟੀ, ਨਾਨ, ਪਰਾਂਠੇ ਤੁਸੀਂ ਕਿਸੇ ਨਾਲ ਵੀ ਜਿਹੜਾ ਇਹਨੂੰ ਖਾ ਸਕਦੇ ਹੋ। ਵੀਡੀਓ ਚੰਗੀ ਲੱਗੀ ਲਾਈਕ ਕਰ ਦਿਓ ਤੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you ਜੀ, ਮਿਲਾਂਗੇ ਨਵੀਂ ਰੈਸਪੀ ਦੇ ਵਿੱਚ।